ਇੱਕ ਧੀ ਜਿਹਦੇ ਸਿਰ ਤੇ ਪਿਤਾ ਦਾ ਸਾਇਆ ਨਹੀਂ ਸੀ, ਬਹੁਤ ਸਾਲ ਹੋ ਗਏ ਸੀ ਉਸ ਧੀ ਦੇ ਪਿਤਾ ਨੂੰ ਮਰੇ ਹੋਏ, ਤੇ ਅੱਜ ਉਹਦੀ ਮਾਂ ਵੀ ਉਹਦੇ ਤੋਂ ਖੋਹ ਲਈ ਗਈ। ਖੁਦ ਉਸੇ ਹੀ ਧੀ ਦੇ ਪਤੀ ਵੱਲੋਂ ਆਪਣੀ ਸੱਸ ਦੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਬੇਹੱਦ ਦੁਖਦਾਇਕ ਘਟਨਾ ਤਰਨਤਾਰਨ ਤੋਂ ਸਾਹਮਣੇ ਆ ਰਹੀ ਆ, ਜਿੱਥੋਂ ਦੀ ਇੱਕ ਧੀ ਵਜੀਦਪੁਰ, ਫਿਰੋਜ਼ਪੁਰ ਦੇ ਵਜੀਦਪੁਰ ਵਿੱਚ ਵਿਆਹੀ ਸੀ। ਦੱਸਿਆ ਜਾ ਰਿਹਾ ਕਿ ਇਸ ਧੀ ਦੇ ਵਿਆਹ ਹੋਏ ਨੂੰ ਦਸ ਸਾਲ ਹੋ ਗਏ ਸੀ ਤੇ ਇਹਨਾਂ ਦੇ ਇੱਕ ਨੌਂ ਸਾਲ ਦਾ ਬੇਟਾ ਵੀ ਆ। ਦੱਸਿਆ ਜਾ ਰਿਹਾ ਕਿ ਜਿਹੜੀ ਇਹ ਧੀ ਆ, ਇਹਦਾ ਘਰ ਵਾਲਾ ਇਹਨੂੰ ਕੁੱਟਦਾ ਮਾਰਦਾ ਸੀ ਕਿ ਤੂੰ ਆਪਣੇ ਮਾਪਿਆਂ ਦੇ ਕੋਲੋਂ ਪੈਸੇ ਲੈ ਕੇ ਆ। ਉਹ ਕੁੜੀ ਇਹ ਸਾਰੇ ਇਲਜ਼ਾਮ ਆਪਣੇ ਪਤੀ ਤੇ ਲਾ ਰਹੀ ਆ। ਉਹਦਾ ਕਹਿਣਾ ਹੈ ਕਿ ਮੇਰਾ ਪਤੀ ਮੇਰੀ ਬੇਹੱਦ ਕੁੱਟਮਾਰ ਕਰਦਾ ਸੀ ਤੇ ਮੇਰੇ ਮਾਪਿਆਂ ਤੋਂ ਪੈਸੇ ਦੀ ਮੰਗ ਕਰਦਾ ਸੀ। ਕਹਿੰਦੀ ਅਸੀਂ ਲਗਭਗ ਹੌਲੀ-ਹੌਲੀ ਕਰਕੇ ਇਹਨੂੰ ਤਿੰਨ ਲੱਖ ਰੁਪਇਆ ਦੇ ਚੁੱਕੇ ਹਾਂ। ਪਹਿਲਾਂ ਇੱਕ ਲੱਖ ਰੁਪਇਆ ਦਿੱਤਾ, ਫਿਰ ਪੰਜਾਹ ਪੰਜਾਹ ਹਜ਼ਾਰ ਰੁਪਇਆ ਦਿੱਤਾ ਤੇ ਦੁਬਾਰਾ ਫਿਰ ਇੱਕ ਲੱਖ ਰੁਪਇਆ ਦਿੱਤਾ। ਤੇ ਕਹਿੰਦੀ ਹੁਣ ਮੇਰੇ ਪਤੀ ਨੇ ਕੱਲ੍ਹ ਰਾਤ ਮੈਨੂੰ ਬੜਾ ਹੀ ਕੁੱਟਿਆ ਤੇ ਕਿਹਾ ਕਿ ਪੰਜ ਲੱਖ ਰੁਪਇਆ ਹੋਰ ਆਪਣੇ ਮਾਪਿਆਂ ਤੋਂ ਲੈ ਕੇ ਆ। ਕਹਿੰਦੀ ਅਸੀਂ ਬੜੀ ਹੀ ਮਿਹਨਤ ਕਰਕੇ ਆਪਣੇ ਭਰਾ ਨੂੰ ਵਿਦੇਸ਼ ਭੇਜਿਆ, ਆਪਣੀ ਪੈਲੀ ਆਪਣੀ ਜ਼ਮੀਨ ਵੇਚ ਕੇ। ਤੇ ਕਹਿੰਦੀ ਮੇਰਾ ਭਰਾ ਤਾਂ ਹਲੇ ਆਪ ਕਰਜ਼ਾਈ ਆ, ਉਹ ਤਾਂ ਮਸਾਂ ਥੋੜ੍ਹੇ ਥੋੜ੍ਹੇ ਪੈਸੇ ਕਮਾਉਂਦਾ, ਪਿਤਾ ਮੇਰਾ ਸਿਰ ਤੇ ਨਹੀਂਗਾ, ਮੇਰਾ ਭਰਾ ਛੋਟਾ ਏ, ਤਾਂ ਮੇਰਾ ਜਿਹੜਾ ਪਤੀ ਆ ਉਹ ਸਾਡੇ ਤੋਂ ਪੈਸਿਆਂ ਦੀ ਮੰਗ ਕਰਦਾ ਸੀ। ਕਹਿੰਦੀ ਸਾਨੂੰ ਘਰੋਂ ਕੱਢ ਦਿੱਤਾ ਗਿਆ। ਤਾਂ ਕਹਿੰਦੀ ਮੈਂ ਦੁਖੀ ਹੋ ਕੇ ਆਪਣੀ ਮਾਂ ਦੇ ਕੋਲ ਆਈ ਤੇ ਜਦੋਂ ਮੈਂ ਮਾਂ ਦੇ ਕੋਲ ਆਈ, ਕਹਿੰਦੀ ਇੱਕ ਦਿਨ ਹੀ ਹੋਇਆ ਸੀ ਹਲੇ ਮੈਨੂੰ ਆਪਣੀ ਮਾਂ ਕੋਲ ਆਈ, ਪਿੱਛੇ ਹੀ ਮੇਰਾ ਪਤੀ ਆ ਗਿਆ ਤੇ ਆ ਕੇ ਫਿਰ ਬੋਲਣ ਲੱਗਾ ਕਿ ਪੈਸੇ ਦਿਓ। ਤੇ ਜਦੋਂ ਸਾਡੇ ਕੋਲੇ ਤਾਂ ਕਹਿੰਦੀ ਪੈਸੇ ਹੈ ਨਹੀਂ ਸੀ ਮੇਰੇ ਮਾਪਿਆਂ ਕੋਲੇ ਪੈਸੇ ਦੇਣ ਵਾਸਤੇ। ਜਦੋਂ ਸਾਡੇ ਕੋਲੇ ਪੈਸੇ ਪੈਸੇ ਨਾ ਬਣੇ ਤਾਂ ਮੈਨੂੰ ਕਹਿੰਦਾ ਮੇਰੇ ਨਾਲ ਚੱਲ ਘਰ ਵਾਪਸ। ਕਹਿੰਦੀ ਮੈਂ ਕਿਹਾ ਮੈਂ ਨਹੀਂ ਜਾਣਾ ਕਿਉਂਕਿ ਤੂੰ ਮੈਨੂੰ ਫੇਰ ਕੁੱਟੇਗਾ। ਕੁੜੀ ਦਾ ਰੋ ਰੋ ਕੇ ਬੁਰਾ ਹਾਲ ਆ। ਕਹਿੰਦੀ ਮੈਂ ਕਿਹਾ ਫੇਰ ਮੇਰੀ ਉਸੇ ਹੀ ਤਰ੍ਹਾਂ ਕੁੱਟਮਾਰ ਕੀਤੀ ਜਾਊਗੀ। ਕਹਿੰਦੀ ਉਹ ਇੰਨਾ ਤਸ਼ੱਦਦ ਕਰਦਾ ਸਾਡੇ ਤੇ ਕਿ ਮੇਰਾ ਜਿਹੜਾ ਪੁੱਤ ਆ ਉਹਨੂੰ ਵੀ ਕੁੱਟ ਕੇ ਘਰੋਂ ਬਾਹਰ ਕਰ ਦਿੰਦਾ ਰਾਤ ਦੇ ਦਸ ਦਸ ਵਜੇ। ਇਹ ਪਤਨੀ ਸਾਰੇ ਇਲਜ਼ਾਮ ਇਲਜ਼ਾਮ ਆਪਣੇ ਪਤੀ ਤੇ ਲਾ ਰਹੀ ਆ। ਤਾਂ ਕਹਿੰਦੀ ਉਹਨੇ ਮੈਂ ਜਵਾਬ ਦੇ ਦਿੱਤਾ ਕਿ ਮੈਂ ਨਹੀਂ ਜਾਣਾ। ਤਾਂ ਕਹਿੰਦੀ ਉਹਨੇ ਮੇਰੀ ਕੁੱਟਮਾਰ ਸ਼ੁਰੂ ਕਰ ਦਿੱਤੀ ਤੇ ਮੇਰੀ ਮੰਮੀ ਨੇ ਇਹ ਗੱਲ ਕਹਿ ਦਿੱਤੀ, ਕਹਿੰਦੀ ਉਹ ਮੰਜੇ ਤੇ ਬੈਠੀ ਸਬਜ਼ੀ ਕੱਟ ਰਹੀ ਸੀ, ਤਾਂ ਉਹਨੇ ਇਹ ਗੱਲ ਕਹਿ ਦਿੱਤੀ ਕਿ ਤੂੰ ਤਾਂ ਮੇਰੇ ਸਾਹਮਣੇ ਹੀ ਮੇਰੀ ਧੀ ਨੂੰ ਕੁੱਟਣੋਂ ਨਹੀਂ ਹਟਦਾ। ਤਾਂ ਕਹਿੰਦੀ ਉਹਨੇ ਆਪਣੇ ਪਿਸਤੌਲ ਦੇ ਨਾਲ ਮੇਰੀ ਮਾਂ ਦੇ ਉੱਪਰ ਗੋਲੀਆਂ ਚਲਾਈਆਂ। ਕਹਿੰਦੀ ਅਸਲ ਵਿੱਚ ਗੋਲੀ ਉਹਨੇ ਮੇਰੇ ਤੇ ਚਲਾਈ, ਪਹਿਲਾਂ ਦੋ ਫਾਇਰ ਕੀਤੇ, ਜਦੋਂ ਉਹਨੇ ਤੀਜੀ ਗੋਲੀ ਚਲਾਈ ਤਾਂ ਮੈਂ ਭੱਜ ਕੇ ਅੰਦਰ ਵੜ ਗਈ, ਤਾਂ ਉਹ ਗੋਲੀ ਉਹਨੇ ਫਿਰ ਮੇਰੀ ਮਾਂ ਦੇ ਉੱਪਰ ਚਲਾ ਦਿੱਤੀ।
ਤਾਂ ਮੇਰੀ ਮਾਂ ਦੀ ਕਹਿੰਦੀ ਗੋਲੀ ਛਾਤੀ ਵਿੱਚ ਲੱਗਣ ਕਰਕੇ ਮੌਕੇ ਤੇ ਹੀ ਮੌਤ ਹੋ ਗਈ। ਕੁੜੀ ਦਾ ਰੋ ਰੋ ਕੇ ਬੁਰਾ ਹਾਲ ਆ। ਕਹਿੰਦੀ ਪਿਓ ਦਾ ਸਾਇਆ ਤਾਂ ਮੇਰੇ ਸਿਰ ਤੇ ਪਹਿਲਾਂ ਹੀ ਨਹੀਂ ਸੀ, ਤਾਂ ਹੁਣ ਜਿਹੜਾ ਪਿਤਾ ਦਾ ਸਾਇਆ ਸੀ ਉਹ ਵੀ ਮੇਰੇ ਸਿਰ ਤੋਂ ਚਲਾ ਗਿਆ। ਕਹਿੰਦੀ ਮੈਂ ਬਹੁਤ ਲੰਬੇ ਸਮੇਂ ਤੋਂ ਆਪਣੇ ਚਾਚੇ ਤਾਇਆਂ ਨੂੰ ਵੀ ਇਹ ਗੱਲ ਦੱਸਦੀ ਆ ਰਹੀ ਹਾਂ, ਪਰ ਮੇਰੀ ਕਿਤੇ ਕੋਈ ਸੁਣਵਾਈ ਨਹੀਂ ਹੋਈ। ਮੇਰੇ ਘਰ ਵਾਲੇ ਨੇ ਸਾਡਾ ਜਿਉਣਾ ਹਰਾਮ ਕਰ ਦਿੱਤਾ ਏ। ਦਸ ਸਾਲ ਹੋ ਚੱਲੇ ਆ ਮੇਰੇ ਵਿਆਹ ਨੂੰ, ਪਰ ਹਲੇ ਤੱਕ ਮੈਂ ਆਪਣੇ ਸਹੁਰੇ ਪਰਿਵਾਰ ਦੇ ਅੰਦਰ ਵਸ ਨਹੀਂ ਪਾਈ। ਫਿਲਹਾਲ ਇਸ ਮਾਮਲੇ ਦੀ ਕੀ ਸੱਚਾਈ ਆ, ਉਹ ਤਾਂ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਪਤਾ ਚੱਲ ਸਕਦਾ ਕਿ ਆਖਰ ਇਹ ਮਾਮਲਾ ਕੀ ਆ ਤੇ ਇਹਦੀ ਸੱਚਾਈ ਕੀ ਆ। ਪਰ ਇਹ ਸਾਰੇ ਇਲਜ਼ਾਮ ਇੱਕ ਪਤਨੀ ਵੱਲੋਂ ਆਪਣੇ ਪਤੀ ਤੇ ਲਗਾਏ ਗਏ, ਉਸ ਪਤੀ ਤੇ ਜਿਹਦੇ ਬਾਰੇ ਦੱਸਿਆ ਜਾ ਰਿਹਾ ਕਿ ਉਹਨੇ ਗੋਲੀਆਂ ਮਾਰ ਕੇ ਆਪਣੀ ਸੱਸ ਦਾ ਕਤਲ ਕਰ ਦਿੱਤਾ ਤੇ ਫਿਰ ਮੌਕੇ ਤੋਂ ਫਰਾਰ ਹੋ ਗਿਆ। ਪਰ ਇਹ ਬੇਹੱਦ ਦੁਖਦਾਇਕ ਘਟਨਾਵਾਂ ਨੇ ਜਿਹੜੀਆਂ ਆਏ ਦਿਨ ਸਾਡੇ ਸਮਾਜ ਦੇ ਅੰਦਰ ਵਾਪਰ ਰਹੀਆਂ ਨੇ। ਦੱਸਿਆ ਜਾ ਰਿਹਾ ਕਿ ਜਿਹੜੀ ਇਹ ਔਰਤ ਆ, ਇਹਦਾ ਪਤੀ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ, ਚੰਡੀਗੜ੍ਹ ਦੇ ਅੰਦਰ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਤੇ ਨਾਲ ਹੀ ਆਪਣੀਆਂ ਟੈਕਸੀਆਂ ਦਾ ਬਿਜ਼ਨਸ ਵੀ ਆ ਇਸ ਮੁੰਡੇ ਦਾ, ਜਿਹਨੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਏ। ਪਰ ਜਿਹੜੀਆਂ ਇਹ ਘਟਨਾਵਾਂ ਵਾਪਰ ਰਹੀਆਂ ਤਾਂ ਇਹਨਾਂ ਤੇ ਹੈਰਾਨੀ ਹੁੰਦੀ ਆ, ਜੇਕਰ ਦਸ ਦਸ ਸਾਲ ਹੋ ਗਏ ਵਿਆਹ ਹੋਏ ਨੂੰ, ਫਿਰ ਵੀ ਰਿਸ਼ਤਿਆਂ ਦਾ ਇਹ ਹਾਲ ਆ, ਤਾਂ ਫਿਰ ਸਾਡਾ ਸਮਾਜ ਜਾਏਗਾ ਕਿੱਥੇ? ਕਿਉਂਕਿ ਇਹ ਭੈਣ ਦੱਸ ਰਹੀ ਆ ਕਿ ਮੇਰੇ ਲਗਭਗ ਦਸ ਸਾਲ ਹੋ ਗਏ ਵਿਆਹ ਹੋਏ ਨੂੰ ਤੇ ਨੌਂ ਸਾਲਾਂ ਦਾ ਮੇਰਾ ਬੱਚਾ ਏ। ਜੇਕਰ ਨੌਂ ਸਾਲਾਂ ਵਿੱਚ ਵੀ ਇਹ ਹਾਲ ਆ ਤਾਂ ਫਿਰ ਸਾਡੇ ਸਮਾਜ ਦਾ ਕੀ ਹਾਲ ਹੋਏਗਾ? ਅੱਜ ਉਸ ਭੈਣ ਦਾ ਤੇ ਉਹਦੇ ਮਾਸੂਮ ਬੱਚੇ ਦਾ ਰੋ ਰੋ ਕੇ ਬੁਰਾ ਹਾਲ ਆ। ਕਹਿੰਦੀ ਸਾਡਾ ਤਾਂ ਸਾਰਾ ਕੁਝ ਲੁੱਟ-ਪੁੱਟ ਗਿਆ, ਮੇਰਾ ਭਰਾ ਪਰਦੇਸਾਂ ਦੇ ਵਿੱਚ ਬੈਠਾ ਏ, ਛੋਟਾ ਏ ਮੇਰੇ ਤੋਂ, ਕਰਜ਼ੇ ਲੈ ਲੈ ਕੇ ਅਸੀਂ ਪਰਦੇਸੀ ਤੋਰਿਆ ਏ ਤੇ ਮੇਰੀ ਮਾਂ ਦਾ ਸਾਇਆ, ਮੇਰਾ ਪਿਤਾ ਤਾਂ ਪਹਿਲਾਂ ਹੀ ਮੇਰੇ ਸਿਰ ਤੇ ਨਹੀਂ ਸੀ, ਅੱਜ ਮੇਰੀ ਮਾਂ ਦਾ ਸਾਇਆ, ਮੇਰੀ ਮਾਂ ਵੀ ਮੇਰੇ ਤੋਂ ਖੋਹ ਲਈ ਗਈ ਆ। ਉਹ ਸਰਕਾਰਾਂ ਅੱਗੇ, ਪ੍ਰਸ਼ਾਸਨ ਅੱਗੇ ਗੁਹਾਰ ਲਗਾ ਰਹੇ ਨੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੇ ਨਾਲ ਇਨਸਾਫ ਕੀਤਾ ਜਾਵੇ, ਮੇਰੀ ਮਾਂ ਦਾ ਕਤਲ ਹੋ ਗਿਆ, ਇਸ ਮਾਮਲੇ ਵਿੱਚ ਮੈਨੂੰ ਇਨਸਾਫ ਦਿਵਾਇਆ ਜਾਵੇ ਤੇ ਜਿਹੜਾ ਰੋਜ਼ ਤਸ਼ੱਦਦ ਮੇਰੇ ਪਤੀ ਦੁਆਰਾ ਮੇਰੇ ਤੇ ਕੀਤਾ ਜਾਂਦਾ ਉਹਦੇ ਵਿੱਚ ਮੈਨੂੰ ਇਨਸਾਫ ਦਿਵਾਇਆ ਜਾਵੇ। ਫਿਲਹਾਲ ਇਸ ਘਟਨਾ ਦੇ ਵਿੱਚ ਪੁਲਿਸ ਦੀ ਇਨਵੈਸਟੀਗੇਸ਼ਨ ਕੀ ਕਹਿੰਦੀ ਆ, ਅੱਗੇ ਚੱਲ ਕੇ ਇਸ ਮਾਮਲੇ ਦੇ ਵਿੱਚ ਕੀ ਮੋੜ ਆਉਂਦਾ, ਉਹ ਤਾਂ ਜਦੋਂ ਪੁਲਿਸ ਦੀ ਪੂਰੀ ਜਾਂਚ ਹੋਵੇਗੀ, ਪੜਤਾਲ ਹੋਵੇਗੀ ਇਸ ਮਾਮਲੇ ਦੇ ਵਿੱਚ, ਫੇਰ ਹੀ ਨਿਕਲ ਕੇ ਸਾਹਮਣੇ ਆਊਗਾ ਕਿ ਆਖਰ ਇਸ ਮਾਮਲੇ ਵਿੱਚ ਹੋਰ ਕੀ ਕੀ ਸੱਚ ਛੁਪੇ ਹੋਏ ਨੇ।